ਲੋਕਾਂ ਦੇ ਘਰ ਟੁੱਟ ਗਿਆ ਨਾ ਪਾਣੀ ਕਰਕੇ, ਉਹਦੇ ਬਾਅਦ 'ਚ ਮੈਂ ਗੋਲਕ ਦੇਣ ਗਿਆ। ਮੈਂ Y S Public School L K G ਵਿੱਚ ਪੜ੍ਹਦਾ ਹਾਂ। ਮੈਂ ਗੋਲਕ ਦੇ ਕੇ ਆਇਆ ਮੈਂ, ਹੈ ਨਾ? ਤਾਂ ਕਰਕੇ ਉਹ ਲੋਕਾਂ ਨੇ ਲੋਕਾਂ ਦੇ ਘਰ ਟੁੱਟ ਗਿਆ ਨਾ ਪਾਣੀ ਕਰਕੇ, ਉਹਦੇ ਬਾਅਦ 'ਚ ਮੈਂ ਗੋਲਕ ਦੇਣ ਗਿਆ ਤੇ ਉਹਨਾਂ ਦਾ ਘਰ ਟੁੱਟ ਗਿਆ ਨਾ, ਉਹਦੇ ਬਾਅਦ 'ਚ ਮੈਂ ਪੈਸੇ ਦੇ ਦੇਣ ਦੇ ਦੇ ਕੇ ਆ ਗਿਆ। ਤਾਂ ਉਹਨਾਂ ਨੂੰ ਮੈਂ ਖਾਣ ਪੀਣ ਨੂੰ ਪੈਸੇ ਦੇਣ ਗਿਆ ਮੈਂ।
ਮੇਰਾ ਪੋਤਰਾ ਅ, ਹਰਗੁਣ ਸਿੰਘ ਧਾਲੀਵਾਲ, ਜਿਹਦੀ ਕਿ ਉਮਰ ਕਰੀਬ ਸਾਢੇ ਚਾਰ ਸਾਲ ਹੈ, ਅੱਜ ਦੇ ਹਾਲਾਤਾਂ ਨੂੰ ਦੇਖ ਕੇ, ਹੜ੍ਹ ਦੇ ਹਾਲਾਤਾਂ ਨੂੰ ਦੇਖ ਕੇ ਮੇਰਾ ਪੋਤਾ ਖੁਦ ਮੈਨੂੰ ਡੀ ਸੀ ਸਾਹਿਬ ਦੇ ਦਫ਼ਤਰ ਲੈ ਕੇ ਆਇਆ, ਜਿਸ ਨੇ ਕਿ ਆਪਣੀ ਗੋਲਕ ਇਕੱਠੀ ਕਰਕੇ ਡੀ ਸੀ ਸਾਹਿਬ ਨੂੰ ਪੇਸ਼ ਕੀਤੀ ਹੈ। ਡੀ ਸੀ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਹੜ੍ਹ ਅ, ਜਿਹੜੇ ਮਾਰੇ ਗਏ ਲੋਕ, ਉਹਨਾਂ ਦੀ ਮਦਦ ਕਰੋ, ਮੈਂ ਅੱਗੇ ਵਾਸਤੇ ਵੱਡਾ ਹੋ ਕੇ ਵੀ ਮੈਂ ਹਰ ਤਰ੍ਹਾਂ ਦੀ ਸਹਾਇਤਾ ਕਰੂੰਗਾ। ਅਤੇ ਅ, ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਜਿਹੜਾ ਬੱਚਾ ਇੱਕ ਛੋਟਾ ਨੰਨਾ ਮੁੰਨਾ ਲੈ ਕੇ ਆਇਆ ਡੀ ਸੀ ਸਾਹਿਬ ਨੂੰ, ਕਿ ਇਸ ਤੋਂ ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ ਕਿ ਅਸੀਂ ਵੀ ਅੱਗੇ ਹੋ ਕੇ ਵੱਧ ਤੋਂ ਵੱਧ ਹੜ੍ਹ ਪੀੜਤਾਂ ਦੀ ਮਦਦ ਕਰੀਏ।
ਅੱਜ ਜੀ ਅ, ਹਰਗੁਣ ਸਿੰਘ ਐਲ ਕੇ ਜੀ ਪੜ੍ਹਦੇ ਨੇ ਵਾਈ ਐਸ ਸਕੂਲ ਹੰਡਿਆਇਆ ਤੋਂ, ਉਹ ਮੇਰੇ ਕੋਲ ਪਰਸਨਲੀ ਆਏ ਨੇ ਤੇ ਉਹ ਆਪਣੀ ਗੱਲਾਂ ਜਿਹੜੀ ਜਿੰਨੀ ਵੀ ਇਹਨਾਂ ਦੀ ਇਕੱਠ ਹੋਈ ਸੀ, ਉਹ ਮੀਂਹ ਮੀਂਹ ਕਾਰਨ ਜਿਹੜੇ ਪ੍ਰਭਾਵਿਤ ਅ, ਕਰਨੇ ਬਰਨਾਲੇ ਵਾਸੀ ਨੂੰ ਉਹਨਾਂ ਨੂੰ ਇਹਨਾਂ ਦਿੱਤਾ। ਇਹ ਕਾਫੀ ਮੋਟੀਵੇਸ਼ਨ ਵਾਲੀ ਗੱਲ ਹੈ ਤੇ ਉਹਨਾਂ ਨੇ ਖੁਦ ਆਪਣੇ ਆਪ ਪਰਿਵਾਰ ਦੇ ਨਾਲ ਆ ਕੇ ਪ੍ਰਸ਼ਾਸਨ ਨੂੰ ਮਦਦ ਕਰਨ ਵਾਸਤੇ ਕਿਹਾ ਤੇ ਨਾਲ ਦੀ ਨਾਲ ਇਹਨਾਂ ਨੇ ਸਾਨੂੰ ਇਹ ਵੀ ਕਿਹਾ ਕਿ ਜਿੱਥੇ ਕਿਤੇ ਲੋੜਵੰਦ ਪਰਿਵਾਰ ਨੂੰ ਉਹਨਾਂ ਨੂੰ ਰਾਸ਼ਨ ਵੀ ਮੁਹੱਈਆ ਕਰਾਏ ਤੇ ਪ੍ਰਸ਼ਾਸਨ ਲਗਾਤਾਰ ਉਹ ਰਾਸ਼ਨ ਵੀ ਮੁਹੱਈਆ ਕਰਾਉਣਗੇ ਤੇ ਬੱਚੇ ਦੀ ਫਿਊਚਰ ਵਾਸਤੇ ਵੀ ਮੈਂ ਕਰਨਾ ਬੈਸਟ ਵਿਸ਼ੇਸ ਕਰਨਾ ਚਾਹੁੰਦਾ। ਇਹ ਜਿੰਨਾ ਆਪਣੀ ਮੀਂਹ ਹੈ ਤੇ ਪੰਜਾਬ ਦੇ ਵਿੱਚ ਹੜ੍ਹ ਵੀ ਆਏ ਨੇ, ਕਾਫੀ ਸਿਵਲ ਸੁਸਾਇਟੀ ਆਰਗੇਨਾਈਜੇਸ਼ਨ ਦੇ ਸਮਾਜ ਸੇਵੀ ਸੰਸਥਾਵਾਂ ਅੱਗੇ ਆ ਰਹੇ ਨੇ ਤੇ ਬਰਨਾਲਾ ਸ਼ਹਿਰ 'ਚ ਵੀ ਕਾਫੀ ਬੱਚੇ ਤੇ ਕਾਫੀ ਸਕੂਲ ਐਸੋਸੀਏਸ਼ਨ ਤੋਂ ਵੀ ਸਾਡੇ ਕੋਲ ਦਾਨ ਵਾਸਤੇ ਕਾਫੀ ਕੁਝ ਮੁਹੱਈਆ ਕਰਾਏ ਗਏ ਨੇ। ਤੇ ਮੈਂ ਮੈਂ ਬੇਨਤੀ ਕਰਨਾ ਚਾਹੂੰਗਾ, ਜੇਕਰ ਕਿਸੇ ਹੋਰ ਸੰਸਥਾ ਵੀ ਆਉਣਾ ਚਾਹੁੰਦੇ ਨੇ, ਉਹ ਪ੍ਰਸ਼ਾਸਨ ਨਾਲ ਰਾਬਤਾ ਕਰ ਸਕਣ, ਫਿਰ ਅਸੀਂ ਜਿੱਥੇ ਕਿਤੇ ਲੋੜ ਨਹੀਂ ਮੱਝ- ਮੱਝਾ ਏਰੀਆ ਦੇ ਵਿੱਚ ਜਾਂ ਜਿੱਥੇ ਵੀ ਨੇ, ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਾ ਸਕਦੇ।